ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਬਚਪਨ ਤੇ ਜਵਾਨੀ ਦੇ ਕਈ ਸਾਲ ਅੰਮ੍ਰਿਤਸਰ ਵਿੱਚ ਬੀਤੇ। ਜਿਸ ਘਰ ਵਿੱਚ ਡਾਕਟਰ ਮਨਮੋਹਨ ਸਿੰਘ ਆਪਣੇ ਮਾਤਾ-ਪਿਤਾ ਨਾਲ ਕਈ ਸਾਲ ਰਹੇ, ਉਸ ਦਾ ਜਾਇਜ਼ਾ ਲੈਣ ਦੇ ਨਾਲ-ਨਾਲ ਪਰਿਵਾਰਕ ਦੋਸਤਾਂ ਨਾਲ ਗੱਲਬਾਤ ਕੀਤੀ ਸਾਡੇ ਸੰਪਾਦਕ ਗੁਰਮੀਤ ਸਿੰਘ ਨੇ। ਪੇਸ਼ ਹੈ ਇੱਕ ਰਿਪੋਰਟ।
ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਜਨਮ ਹੋਇਆ ਪਾਕਿਸਤਾਨ ਦੇ ਗਾਹ ਪਿੰਡ ਦੇ ਵਿੱਚ, ਜਿਹੜਾ ਹੁਣ ਚਕਵਾਲ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਮਗਰ ਉਸ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਵੰਡ ਦੇ ਸਮੇਂ ਮਨਮੋਹਨ ਸਿੰਘ ਦਾ ਪੂਰਾ ਪਰਿਵਾਰ ਅੰਮ੍ਰਿਤਸਰ ਦੇ ਵਿੱਚ ਆ ਗਿਆ ਤੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ ਤੇ ਤੁਹਾਨੂੰ ਸਭ ਤੋਂ ਪਹਿਲਾਂ ਉਹ ਘਰ ਵਿਖਾਉਣੇ ਆ ਜਿੱਥੇ ਕਿ ਡਾਕਟਰ ਮਨਮੋਹਨ ਸਿੰਘ ਰਹਿੰਦੇ ਸੀ। ਇਹ ਫਰੰਟ ਏਰੀਆ ਹੈਗਾ, ਇਸ ਦੇ ਬਿਲਕੁਲ ਬੈਕ ਸਾਈਡ ਤੇ ਡਾਕਟਰ ਮਨਮੋਹਨ ਸਿੰਘ ਰਿਹਾ ਕਰਦੇ ਸਨ, ਉਹਨਾਂ ਦਾ ਪੂਰਾ ਪਰਿਵਾਰ ਰਿਹਾ ਕਰਦਾ ਸੀ ਤੇ ਗ੍ਰੈਜੂਏਸ਼ਨ ਤੱਕ ਡਾਕਟਰ ਮਨਮੋਹਨ ਸਿੰਘ ਇਹਨਾਂ ਗਲੀਆਂ ਦੇ ਵਿੱਚ ਤੁਰਿਆ ਫਿਰਿਆ ਕਰਦੇ ਸਨ। ਇਧਰੋਂ ਤਕਰੀਬਨ ਪੰਜ ਸੌ ਮੀਟਰ ਦੀ ਦੂਰੀ ਤੇ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਮੌਜੂਦ ਨੇ ਤੇ ਇਸ ਦੇ ਨਾਲ ਹੀ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਹੈ ਹਿੰਦੂ ਕਾਲਜ, ਜਿੱਥੋਂ ਕਿ ਡਾਕਟਰ ਮਨਮੋਹਨ ਸਿੰਘ ਨੇ ਆਪਣੀ ਗ੍ਰੈਜੂਏਸ਼ਨ ਕੀਤੀ ਸੀ ਇਕਨੋਮਿਕਸ ਦੇ ਵਿੱਚ। ਹੁਣ ਤੁਹਾਨੂੰ ਡਾਕਟਰ ਮਨਮੋਹਨ ਸਿੰਘ ਦੇ ਘਰ ਦੇ ਵਿੱਚ ਲੈ ਕੇ ਚੱਲਦੇ ਹਾਂ। ਇਹ ਭੀੜੀਆਂ ਜੀਆਂ ਗਲੀਆਂ ਹੈਗੀਆਂ ਹੈਗੀਆਂ ਭੀੜੇ ਜਿਹੇ ਰਾਸਤੇ ਹੈਗੇ ਆ, ਮਗਰ ਫਿਰ ਵੀ ਇੱਥੇ ਮੀਡੀਆ ਵੀ ਕਾਫੀ ਮੌਜੂਦ ਹੈ। ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਇੱਕ ਤਸਵੀਰ ਕਿ ਕਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਦਾ ਪਰਿਵਾਰ ਕਿੰਨਾ ਮੁਸ਼ਕਲਾਂ ਚੋਂ ਲੰਘ ਕੇ ਉਹ ਅੱਗੇ ਵਧਿਆ ਹੈ। ਤੇ ਸਭ ਤੋਂ ਪਹਿਲਾਂ ਇੱਧਰੋਂ ਆਹ ਦੇਖੋ, ਆਹ ਪੌੜੀਆਂ ਜਾਂਦੀਆਂ ਨੇ ਉੱਪਰ ਜਾ ਕੇ, ਇਹ ਜਿਹੜਾ ਹੈਗਾ ਉੱਪਰ ਬਿਲਕੁਲ ਡਾਕਟਰ ਮਨਮੋਹਨ ਸਿੰਘ ਇਸੇ ਘਰ ਦੇ ਵਿੱਚ ਰਿਹਾ ਕਰਦੇ ਸਨ ਤੇ ਇਸੇ ਘਰ ਦੇ ਵਿੱਚ ਉਹ ਪੜ੍ਹਿਆ ਕਰਦੇ ਸਨ। ਇਹ ਸਾਹਮਣੇ ਉਹ ਕਮਰਾ ਹੈ ਜਿਸ ਦੇ ਵਿੱਚ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਇਹ ਕਿਹਾ ਜਾਂਦਾ ਕਿ ਉਹ ਇੱਥੇ ਰਿਹਾ ਕਰਦੇ ਸਨ ਤੇ ਇਸ ਘਰ ਦੇ ਵਿੱਚ ਹੀ ਉਹਨਾਂ ਦਾ ਪੂਰਾ ਪਰਿਵਾਰ ਰਿਹਾ ਕਰਦਾ ਸੀ। ਇਸ ਘਰ ਦੇ ਵਿੱਚ ਕਿੱਥੇ ਕਿੱਥੇ ਐਡਜਸਟ ਸੀਗੀ ਪੂਰੀ ਫੈਮਿਲੀ, ਕਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਇੱਥੇ ਰਿਹਾ ਕਰਦੇ ਸਨ?
ਡਾਕਟਰ ਮੋਹਨ ਦੇ ਥੱਲੇ ਪੌੜੀਆਂ ਜੀ, ਉੱਪਰ ਜਾਂਦੇ ਜੀ ਤੇ ਮਾਤਾ ਜੀ ਮੇਰੇ ਆਉਂਦੇ ਹੁੰਦੇ ਜੀ ਇੱਥੇ, ਮੈਂ ਨਾਲ ਹੁੰਦਾ ਜੀ। ਕੋਲ ਮਾ- ਇੱਥੇ ਡਾਕਟਰ ਦਾ ਪੜ੍ਹਦੇ ਹੁੰਦੇ ਜੀ, ਮੈਂ ਮਾਤਾ ਜੀ ਨਾਲ ਆਉਣਾ ਜਾਣਾ ਹੁੰਦਾ ਜੀ। ਉਦੋਂ ਮੇਰੀ ਅੱਠ ਨੌ ਸਾਲ ਦੀ ਉਮਰ ਹੋਏ ਜੀ।
ਉਹ ਕੀ ਕਹਿੰਦੇ ਨੇ, ਜਦੋਂ ਮਾਤਾ ਜੀ ਸਾਨੂੰ ਤੋਂ ਦੱਸਦੇ ਨੇ ਕਿ ਇਹ ਕਮਰਾ ਉਹਨਾਂ ਦਾ ਹੁੰਦਾ ਸੀ, ਇਹ ਕਮਰਾ ਉਹਨਾਂ ਦੀ ਮਾਤਾ ਜੀ ਦਾ ਹੁੰਦਾ ਸੀ। ਡਾਕਟਰ ਸਾਹਿਬ ਉਹਨਾਂ ਦੇ ਭਰਾ ਜਦੋਂ ਬੈਠਕ ਹੁੰਦੀ ਸੀ ਘਰ ਦੀ, ਉੱਥੇ ਇਹਨਾਂ ਨੇ ਬੈਠਣਾ ਤੇ ਮਾਤਾ ਜੀ ਜਿਹੜਾ ਸਿਲਾਈ ਦਾ ਕੰਮ ਕਰਦੇ, ਮਾਤਾ ਜੀ ਸਿਲਾਈ ਦਾ ਕੰਮ ਦੇ ਘਰ 'ਚ ਗਰੀਬੀ ਸੀ, ਉਹ ਉਹ ਕਮਰੇ ਦੇ ਵਿੱਚ ਉਹਨਾਂ ਦੇ ਮਾਤਾ ਜੀ ਸਿਲਾਈ ਕਰਦੇ। ਤੇ ਡਾਕਟਰ ਸਾਹਿਬ ਨੂੰ ਜਦੋਂ ਲੱਗਣਾ ਕਿ ਥੱਲੇ ਕੰਜਸਟਿਡ ਹੈ ਕਿ ਸਾਰੇ ਮਤਲਬ ਕਿ ਬੈਠੇ ਨੇ ਪਰਿਵਾਰ, ਉਹ ਇਸ ਛੱਤ ਤੇ ਆ ਕੇ ਕਈ ਵਾਰੀ ਪੜ੍ਹਦੇ ਸੀ। ਔਰ ਕਈ ਵਾਰੀ ਸਾਡੇ ਦਾਦੀ ਜੀ ਦੱਸਦੇ ਸੀ ਕਿ ਜਦੋਂ ਦੁਪਹਿਰ ਵਾਲੇ ਸਰਦੀਆਂ ਦੇ ਦਿਨ ਹੋਣੇ ਤੇ ਮੈਂ ਘਰ ਆਣਾ ਇੱਥੇ ਤੇ ਧੁੱਪੇ ਬਹਿਣਾ, ਧੁੱਪੇ ਉਹਨਾਂ ਨੇ ਰਜਾਈ ਗੰਦਣੀ ਤੇ ਉਹਨਾਂ ਨੇ ਸਿਲਾਈ ਦਾ ਕੰਮ ਕਰਨਾ, ਡਾਕਟਰ ਸਾਹਿਬ ਨਾਲ ਇੱਥੇ ਬੈਠੇ ਰਹਿੰਦੇ ਸੀ।
ਧੁੱਪੇ ਬਹਿ।
ਸੋ ਕੁੱਲ ਮਿਲਾ ਕੇ ਇਸ ਘਰ ਤੋਂ ਲੈ ਕੇ ਪ੍ਰਧਾਨ ਮੰਤਰੀ ਬਣਨ ਤੱਕ ਦਾ ਸਫ਼ਰ ਡਾਕਟਰ ਮਨਮੋਹਨ ਸਿੰਘ ਨੇ ਤੈਅ ਕੀਤਾ ਤੇ ਇੱਕ ਇਤਿਹਾਸਿਕ ਚੀਜ਼ ਹੈ ਜਿਹੜੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਸੇ ਕਮਰੇ ਦੇ ਵਿੱਚ ਰਹਿ ਕੇ, ਇਸੇ ਘਰ ਦੇ ਵਿੱਚ ਰਹਿ ਕੇ ਡਾਕਟਰ ਮਨਮੋਹਨ ਸਿੰਘ ਨੇ ਪੜ੍ਹਾਈ ਕੀਤੀ। ਉਸ ਤੋਂ ਬਾਅਦ ਰਿਜ਼ਰਵ ਬੈਂਕ ਦੇ ਗਵਰਨਰ ਬਣੇ, ਦੇਸ਼ ਦੇ ਵਿੱਤ ਮੰਤਰੀ ਬਣੇ। ਵਿੱਤ ਮੰਤਰੀ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਬਣਨ ਤੱਕ ਦਾ ਸਫ਼ਰ ਤੈਅ ਕੀਤਾ। Gurmeet Singh, Doordarshan news, Amritsar.